ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਲਓ ਜੀ, ਅੱਜ ਦੇ ਜਿਹੜੇ ਸੂਟ ਆਏ ਨੇ, ਦੋ ਸੂਟ ਆਏ ਨੇ ਆਪਣੇ ਕੋਲੇ, ਫੋਟੋ ਵਾਲੇ ਪੀਸ ਨੇ। ਫੋਟੋਆਂ ਧਿਆਨ ਨਾਲ ਦੇਖ ਸਕਦੇ ਹੋ ਬਣੇ ਹੋਇਆਂ ਦੀ ਲੁੱਕ। ਇੱਕ ਆਹ ਵਾਲਾ ਸੂਟ, ਇਹ ਆਪਾਂ ਓਰੀਜਨਲ ਪੀਸ ਵੀ ਵੇਚਿਆ, ਹੁਣ ਇਹ ਸੈਮੀ ਦੇ ਦੁਪੱਟੇ ਦੇ ਨਾਲ ਆਇਆ। ਰੇਂਜ ਬਹੁਤ ਹੀ ਰੀਜ਼ਨੇਬਲ ਆਈ ਆ, ਮਸਲੀਨ ਦਾ ਸਟੱਫ ਰਹੂਗਾ। ਕਾਫੀ ਟ੍ਰੈਂਡਿੰਗ ਡਿਜ਼ਾਈਨ ਆ, ਬਹੁਤ ਜ਼ਿਆਦਾ ਟ੍ਰੈਂਡ ਦੇ ਉੱਪਰ ਚੱਲ ਰਿਹਾ। ਦੇਖ ਸਕਦੇ ਹੋ, ਸਾਰੇ ਬਟਨ ਦਾ ਉੱਪਰ ਕੰਮ ਹੋਇਆ। ਸੇਮ ਓਰੀਜਨਲ ਪੀਸ ਜਿਵੇਂ ਆਪਾਂ ਇਹਦੇ ਸੇਲ ਕੀਤੇ ਔਰਗੈਂਜ਼ਾ ਦੇ ਵੀ, ਪਿਓਰ ਮਸਲੀਨ ਦੇ ਉੱਪਰ ਵੀ, ਉਹਦੇ ਉੱਪਰ ਹੀ ਸੇਮ ਹੁਣ ਸੈਮੀ ਦੁਪੱਟੇ ਦੇ ਨਾਲ ਮਸਲੀਨ ਕਾਟਨ ਦੇ ਉੱਪਰ ਆ ਗਿਆ ਇਹ। ਆ ਲਓ ਜੀ, ਬਾਟਮ ਦੇ ਉੱਪਰ ਨਾਲ ਸੇਮ ਵਰਕ ਮਿਲੂਗਾ, ਨਾਲ ਇਹਦੇ ਮਿਲੂਗਾ ਟਾਈ ਡਾਈ ਦੁਪੱਟਾ ਸੈਮੀ ਦਾ, ਸੈਮੀ ਦਾ ਦੁਪੱਟਾ ਰਹੂਗਾ। ਤੇ ਪ੍ਰਾਈਸ ਸੁਣ ਕੇ ਹੈਰਾਨ ਹੋ ਜਾਓਗੇ, ਇੰਨਾ ਰੀਜ਼ਨੇਬਲ ਪ੍ਰਾਈਸ ਆ, ਸਾਢੇ ਸੱਤ ਸੌ ਰੁਪਿਆ ਪ੍ਰਾਈਸ ਆ ਇਹਨਾਂ ਸੂਟਾਂ ਦਾ। ਜਿਹੜੀਆਂ ਵੀ ਭੈਣਾਂ ਨੇ ਜਿੰਨੇ ਮਰਜ਼ੀ ਸੂਟਾਂ ਦੀ ਆਰਡਰ ਦੀ ਬੁਕਿੰਗ ਦੇਣੀ ਆ, ਦੇ ਸਕਦੇ ਹੋ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ। ਇਹਨਾਂ ਦੇ ਵਿੱਚ ਵਾਧੂ ਪੀਸ ਆਪਣੇ ਕੋਲ ਆਏ ਨੇ, ਜਿਹੜਾ ਮਰਜ਼ੀ ਪੀਸ ਤੁਸੀਂ ਲੈ ਸਕਦੇ ਹੋ। ਸੈਕਿੰਡ ਜਿਹੜਾ ਹੈਗਾ, ਉਹ ਵੀ ਡਿਜ਼ਾਈਨ ਬਹੁਤ ਸੋਹਣਾ ਵਾ, ਇਹ ਵੀ ਫੋਟੋ ਵਾਲਾ ਪੀਸ ਹੀ ਆ। ਆ ਲਓ, ਇਹ ਵੀ ਫੋਟੋ ਵਾਲਾ ਪੀਸ ਆ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਸਾਰੇ ਬਟਨ ਦਾ ਕੰਮ ਮਿਲੂਗਾ। ਆ ਲਓ ਜੀ, ਨਾਲ ਮਿਲੂਗੀ ਬਾਟਮ ਵਰਕ ਵਾਲੀ ਤੇ ਨਾਲ ਮਿਲਣਗੇ ਸੈਮੀ ਦੇ ਦੁਪੱਟੇ ਟਾਈ ਡਾਈ। ਇਹਦਾ ਵੀ ਦੁਪੱਟਾ ਟਾਈ ਡਾਈ ਮਿਲੂਗਾ। ਪ੍ਰਾਈਸ ਹੈਗਾ ਸਿਰਫ ਸਾਢੇ ਸੱਤ ਸੌ ਰੁਪਏ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਥੋੜੇ ਜਿਹੇ ਰੇਂਜ ਸਸਤੀ ਹੋਵੇ ਤੇ ਜਿਹੜੇ ਚੱਲ ਰਹੇ ਨੇ ਟ੍ਰੈਂਡਿੰਗ ਪੀਸ ਉਹ ਹੋਣ, ਉਹਨਾਂ ਲਈ ਇਹ ਬਹੁਤ ਹੀ ਬੈਸਟ ਚੋਇਸ ਆ, ਤੁਸੀਂ ਲੈ ਸਕਦੇ ਹੋ। ਰੇਂਜ ਵੀ ਬਹੁਤ ਰੀਜ਼ਨੇਬਲ ਆ ਤੇ ਸਟੱਫ ਵੀ ਵਧੀਆ ਵਾ, ਫਾਈਨ ਆ। ਤੇ ਜਿਹੜੀਆਂ ਭੈਣਾਂ ਨੇ ਆਰਡਰ ਦੇਣਾ ਵਾ, WhatsApp ਤੇ ਆਰਡਰ ਦੇ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ ਜੀ।